novel-ਰਾਤ ਬਾਕੀ ਹੈ, ਲੇਖਕ-ਜਸਵੰਤ ਸਿੰਘ ਕੰਵਲ। ਭਾਗ ਚੌਥਾ। ਇਮਤਿਹਾਨ ਤੋਂ ਇੱਕ ਮਹੀਨਾ ਪਹਿਲਾਂ ਸਕੂਲ ਦੀਆਂ ਖੇਲਾਂ ਆ ਗਈਆਂ। ਚਰਨ ਭਾਵੇਂ ਸਕੂਲ ਦੀਆਂ ਕਈ ਖੇਲਾਂ 'ਚ ਹਿੱਸਾ ਲੈਂਦਾ ਸੀ, ਪਰ ਕੌਡੀ ਦੀ ਖੇਡ ਉਸ ਦੇ ਸਿਰ 'ਤੇ ਸੀ। ਕੌਡੀ ਦਾ ਕੱਪ 2 ਸਾਲ ਤੋਂ ਲਗਾਤਾਰ ਜੋਧਪੁਰ ਹਾਈ ਸਕੂਲ ਕੋਲ ਸੀ। ਪੜ੍ਹਾਈ ਬਹੁਤ ਕਰਨ ਕਰਕੇ ਚਰਨ ਦੀ ਸਿਹਤ ਕਮਜ਼ੋਰ ਪੈ ਗਈ ਸੀ। ਖੇਡਾਂ ਹੋਣ ਤੋਂ 3 ਕੁ ਦਿਨ ਪਹਿਲਾਂ ਉਸ ਖੇਡ ਵਿੱਚ ਹੱਥ ਸਿੱਧੇ ਕੀਤੇ। ਉਸ ਖੇਲਣ ਨਾਲੋਂ ਚੰਗੇ ਨੰਬਰਾਂ 'ਤੇ ਪਾਸ ਹੋਣਾ ਜ਼ਿਆਦਾ ਜ਼ਰੂਰੀ ਸੀ। ਸੈਮੀ ਫਾਈਨਲ 'ਚ ਖੇਲਦਿਆਂ ਲੋਕਾਂ ਜਾਣ ਲਿਆ ਸੀ ਕਿ ਚਰਨ ਦੀ ਖੇਡ ਅੱਗੇ ਨਾਲੋਂ ਬਹੁਤ ਢਿੱਲੀ ਪੈ ਗਈ। ਕਈਆਂ ਖ਼ਿਆਲ ਕੀਤਾ ਕਿ ਫਾਈਨਲ ਬੜੀ ਤਕੜੀ ਟੀਮ ਨਾਲ ਪੈਣਾ ਏ, ਚਰਨ ਆਪਣੀ ਖੇਲ ਲੁਕੋ ਰਿਹਾ ਏ। ਚਰਨ ਦੀ ਟੀਮ ਡਿੱਗਦੀ ਢਹਿੰਦੀ ਫਾਈਨਲ ਵਿੱਚ ਆ ਗਈ। ਅਗਲਾ ਦਿਨ ਖੇਡਾਂ ਦਾ ਸੀ ਅਤੇ ਉਸ ਵਿੱਚ ਫਾਈਨਲ ਮੈਚ ਹੀ ਹੋਣੇ ਸਨ। ਸਾਰੇ ਸਕੂਲ ਦੀਆਂ ਆਸਾਂ ਚਰਨ 'ਤੇ ਹੀ ਸਨ। ਇਲਾਕੇ ਨੂੰ ਖੇਡਾਂ ਵੇਖਣ ਦਾ ਬੜਾ ਸ਼ੌਕ ਸੀ। ਕੌਡੀ ਦੀ ਪੇਂਡੂ ਖੇਲ 'ਤੇ ਲੋਕਾਂ ਦਾ ਅਥਾਹ ਇਕੱਠ ਜੁੜ ਗਿਆ, ਜਿਸ ਨੂੰ ਪੁਲਿਸ ਨੇ ਮਸਾਂ ਕਾਬੂ ਕਰਕੇ ਬਿਠਾਇਆ। ਪ੍ਰਧਾਨਗੀ ਦੀ ਕੁਰਸੀ 'ਤੇ ਜਗੀਰਦਾਰ ਨਰਿੰਦਰਪਾਲ ਸਿੰਘ ਆ ਬੈਠਾ ਸੀ। ਉਸ ਦੇ ਖੱਬੇ ਹੈੱਡਮਾਸਟਰ ਸਾਹਬ ਸਨ। ਸਟੇਜ ਦੇ ਖੱਬੇ-ਸੱਜੇ ਪਿੰਡ ਦੇ ਪੰਚ, ਨੰਬਰਦਾਰ ਅਤੇ ਹੋਰ ਸ਼ਰੀਫ਼ ਆਦਮੀ ਕੁਰਸੀਆਂ 'ਤੇ ਸਜੇ ਹੋਏ ਸਨ। ਗਰਾਊਂਡ ਵਿੱਚ ਲੀਕਾਂ 'ਤੇ ਕਲੀ ਵਿਛਾਈ ਗਈ ਅਤੇ ਰੈਫ਼ਰੀ ਨੇ ਦੋਵੇਂ ਫਾਈਨਲ ਟੀਮਾਂ ਨੂੰ ਆਉਣ ਲਈ ਲੰਬੀ ਸੀਟੀ ਮਾਰੀ। ਕੁਝ ਮਿੰਟਾਂ ਪਿੱਛੋਂ ਖਿਡਾਰੀ ਕੱਪੜੇ ਲਾਹ ਕੇ ਬਾਹਾਂ 'ਤੇ ਥਾਪੀਆਂ ਮਾਰਦੇ ਮੈਦਾਨ ਵਿੱਚ ਆ ਗਏ। ਰੈਫ਼ਰੀ ਨੇ ਘੜੀ ਵੇਖ ਕੇ ਖੇਡ ਸ਼ੁਰੂ ਕਰਵਾ ਦਿੱਤੀ। ਪਹਿਲੇ 5 ਮਿੰਟਾਂ ਵਿੱਚ ਹੀ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਐਤਕੀਂ ਚਰਨ ਕੌਡੀ ਨਹੀਂ ਜਿੱਤ ਸਕਦਾ। ਵਿਰੋਧੀ ਟੀਮ ਦੇ ਪੁਆਇੰਟ ਵਧ ਰਹੇ ਸਨ ਅਤੇ ਉਹਨਾਂ ਦੇ ਹਮਦਰਦ ਤਾੜੀਆਂ ਮਾਰ ਰਹੇ ਸਨ। ਹਾਫ਼ ਟਾਈਮ ਦੀ ਰਿਹਾਇਸ਼ ਵਿੱਚ ਪੁਆਇੰਟ ਸੁਣਾਏ ਗਏ। ਚਰਨ 7 ਪੁਆਇੰਟ 'ਤੇ ਹਾਰ ਰਿਹਾ ਸੀ। ਹੈੱਡਮਾਸਟਰ ਕੁਰਸੀ ਛੱਡ ਕੇ ਭੱਜ ਆਇਆ। "ਚਰਨ, ਤੂੰ ਸਾਡੀ 2 ਸਾਲ ਦੀ ਰੱਖੀ-ਰਖਾਈ ਖੂਹ 'ਚ ਪਾ ਦੇਣੀ ਏ। ਅਸੀਂ ਹੈਰਾਨ ਹਾਂ ਤੈਨੂੰ ਕੀ ਹੋ ਗਿਆ?" ਚਰਨ ਖ਼ਾਮੋਸ਼ ਸੀ। ਕੋਈ ਕੁਝ ਆਖ ਰਿਹਾ ਸੀ ਤੇ ਕੋਈ ਕੁਝ। ਉਹ ਸੋਚ ਰਿਹਾ ਸੀ, ਅਗਲੇ ਮੈਂ 2 ਸਾਲ ਜਿੱਤਿਆ ਹਾਂ, ਪਰ ਐਤਕੀਂ ਹਾਰ ਰਿਹਾ ਹਾਂ ਤਾਂ ਕੀ ਹੋਇਆ? ਭਰਪੂਰ ਵੀ ਗਰਾਊਂਡ ਵਿੱਚ ਆ ਗਿਆ। ਉਸ ਚਰਨ ਨੂੰ ਹੌਸਲਾ ਦਿੰਦਿਆਂ ਆਖਿਆ, "ਤਕੜਾ ਹੋ, ਖੇਡ ਜਿੱਤਣੀ ਏ। ਹਾਰ ਇੱਕ ਵਾਰ ਦੀ ਵੀ ਬੁਰੀ ਹੁੰਦੀ ਐ। ਅੱਛਾ, ਪਾਣੀ ਪਿਆਉਣ ਤੂੰ ਲੱਗ।" ਭਰਪੂਰ ਨੇ ਮੁੰਡੇ ਦੇ ਹੱਥੋਂ ਬਾਲਟੀ ਫੜ ਲਈ। ਖੇਲ ਸ਼ੁਰੂ ਹੋਣ ਤੋਂ ਅੱਗੋਂ ਜਗੀਰਦਾਰ ਨੇ ਚਰਨ ਨੂੰ ਕੋਲ ਸੱਦ ਕੇ ਹੱਲਾਸ਼ੇਰੀ ਦਿੱਤੀ। "ਆਹ ਆਖ਼ਰੀ ਖੇਲ ਜਿੱਤ ਗਏ, ਬੱਸ ਤੇਰੀਆਂ ਪੌ 12।" "ਤੁਸੀਂ ਫ਼ਿਕਰ ਨਾ ਕਰੋ ਜੀ, ਮੈਂ ਆਪਣੀ ਸਾਰੀ ਵਾਹ ਲਾ ਦੇਵਾਂਗਾ।" ਸੀਟੀ ਵੱਜ ਗਈ ਤੇ ਖੇਲ ਮੁੜ ਸ਼ੁਰੂ ਹੋ ਗਈ।
ਟੀਮ ਦੇ ਇੱਕ ਖਿਲਾੜੀ ਚਰਨ ਦੇ ਇੱਕ ਕਮਜ਼ੋਰ ਸਾਥੀ ਨੂੰ ਸੁੱਟ ਗਿਆ। ਉਸ ਦੇ ਸਾਥੀ ਚਰਨ ਨੂੰ ਗਾਲ੍ਹਾਂ ਦੇਣ ਲੱਗ ਪਏ, ਕਿਉਂਕਿ ਉਹ ਤਕੜਾ ਸੀ ਤੇ ਉਹੀ ਕੁਝ ਕਰ ਨਹੀਂ ਰਿਹਾ ਸੀ। ਚਰਨ ਨੇ ਗੁੱਸੇ ਨਾਲ ਹੱਥ ਪਾਇਆ, ਪਰ ਮੁੰਡਾ ਨਿਕਲ ਗਿਆ। "ਪਾਣੀ ਦਾ ਘੁੱਟ," ਚਰਨ ਨੇ ਪੁਕਾਰਿਆ। ਭਰਪੂਰ ਨੇ ਪਾਣੀ ਦਾ ਗਲਾਸ ਕੋਲ ਲੈ ਆਂਦਾ ਤੇ ਜੋਸ਼ ਵਿੱਚ ਆਖਿਆ, "ਚਰਨੇ, ਖੇਡ ਗਈ। ਐਤਕੀਂ ਅਖ਼ਬਾਰਾਂ 'ਚ ਜਿੱਤਿਆਂ ਹੋਣ ਦੀ ਥਾਂ ਹਾਰਿਆਂ ਛਪੇਂਗਾ। ਦੁਨੀਆ ਪੜ੍ਹੇਗੀ, ਜੋਧਪੁਰ ਹਾਰ ਗਿਆ।" ਫਿਰ ਮੂੰਹ ਉਸ ਦੇ ਕੋਲ ਕਰਕੇ ਕਿਹਾ, "ਤੇ ਰਾਜ ਕਹੇਗੀ, ਮੇਰਾ ਚਰਨ ਹਾਰ ਗਿਆ। ਇੱਥੇ ਹੀ ਮਰ ਜਾ ਗਰਾਊਂਡ 'ਚ।" ਭਰਪੂਰ ਅੰਨ੍ਹੇਵਾਹ ਜੋਸ਼ ਵਿੱਚ ਕਹਿ ਗਿਆ। ਚਰਨ ਦਾ ਰੋਹ ਜਾਗ ਪਿਆ ਤੇ ਉਸ ਦੇ ਮੂੰਹ 'ਤੇ ਗੁਸੈਲੀ ਲਾਲੀ ਚੜ੍ਹ ਗਈ। ਉਸ ਭੁੰਜੇ ਹੱਥ ਮਲ ਲਏ ਤੇ ਲਕੀਰ 'ਤੇ ਆ ਖਲੋ ਗਿਆ। ਉਹੀ ਮੁੰਡਾ ਫਿਰ ਕੌਡੀ ਆਇਆ। ਉਸ ਧੌਲ ਮਾਰ ਕੇ ਦੂਜੇ ਹੱਥ ਨਾਲ ਗੁੱਟ ਫੜ ਲਿਆ ਤੇ ਫੱਟ ਨਿਆਣਾ ਠੋਕ ਦਿੱਤਾ। ਮੁੰਡਾ ਆਪਣੀ ਥਾਂ ਤੋਂ ਇੱਕ ਇੰਚ ਵੀ ਨਾ ਹਿੱਲ ਸਕਿਆ। ਤਕੜੇ ਮੁੰਡੇ ਦੇ ਫੜੇ ਜਾਣ 'ਤੇ ਤਾੜੀ ਚਰਨ ਦੇ ਹੱਕ ਵਿੱਚ ਵੱਜੀ। ਦੂਜੀ ਵਾਰ ਵਿਰੋਧੀ ਟੀਮ ਦਾ ਕਪਤਾਨ ਕੌਡੀ ਪਾਉਣ ਆਇਆ। ਚਰਨ ਆਪਣੀ ਥਾਂ ਆਕੜਿਆ ਖੜੋਤਾ ਸੀ। ਕਪਤਾਨ ਚਰਨ ਨੂੰ ਹੀ ਮਾਰ ਕੇ ਫੜੇ ਮੁੰਡੇ ਦੀ ਬੌ ਲਾਹੁਣਾ ਚਾਹੁੰਦਾ ਸੀ। ਚਰਨ ਉਸ ਦੇ ਤਾਰੀ ਆਉਂਦੇ ਦੇ ਲੱਤੀਂ ਪੈ ਗਿਆ ਅਤੇ ਕਪਤਾਨ ਦਮ ਤੋੜਨ ਲਈ ਮਜਬੂਰ ਹੋ ਗਿਆ। ਚਰਨ ਦੀ ਖੇਡ ਚੜ੍ਹ ਗਈ। ਲੋਕਾਂ ਦੀਆਂ ਮਰੀਆਂ ਆਸਾਂ ਜਿਉਂਦੀਆਂ ਹੋ ਗਈਆਂ। ਇਸ ਵੇਲੇ ਚਰਨ ਇੰਨੇ ਰੋਹ ਅਤੇ ਜੋਸ਼ ਨਾਲ ਖੇਡ ਰਿਹਾ ਸੀ ਕਿ ਉਸ ਦੇ ਸਰੀਰ ਵਿੱਚੋਂ ਲਹੂ ਸਿੰਮ ਆਇਆ ਦਿਸਦਾ ਸੀ। ਸਕੂਲ ਡਾਕਟਰ ਤੇ ਹੈੱਡਮਾਸਟਰ ਅੱਗੇ ਦੁਹਾਈ ਪਾਈ ਕਿ ਮੁੰਡਾ ਮਰ ਜਾਵੇਗਾ, ਨਹੀਂ ਤਾਂ ਉਸ ਨੂੰ ਪਿਛਾਂਹ ਹਟਾ ਦਿਓ। ਰੈਫਰੀ ਨੇ ਵੀ ਚਰਨ ਨੂੰ ਵਾਰਨਿੰਗ ਦਿੱਤੀ ਕਿ ਉਹ ਪਿਛਾਂਹ ਹਟ ਜਾਵੇ। ਸਾਰੇ ਲੋਕਾਂ ਨੂੰ ਉਸ ਦੇ ਲੱਗ ਰਹੇ ਅਥਾਹ ਜ਼ੋਰ ਸਦਕਾ ਬਚਾਅ ਲਈ ਹਮਦਰਦੀ ਜਾਗ ਪਈ। ਭਰਪੂਰ ਨੇ ਵੀ ਉਸ ਦੀ ਬਾਂਹ ਫੜ ਕੇ ਪਿਛਾਂਹ ਖਿੱਚਿਆ, ਪਰ ਉਸ ਨੇ ਉਸ ਨੂੰ ਵੀ ਧੱਕਾ ਦੇ ਦਿੱਤਾ ਤੇ ਆਪਣੀ ਥਾਂ ਤੋਂ ਨਾ ਹਿੱਲਿਆ। ਹੁਣ ਹਾਰ-ਜਿੱਤ ਦਾ ਕਿਸੇ ਨੂੰ ਖ਼ਿਆਲ ਨਹੀਂ ਸੀ, ਸਗੋਂ ਸਾਰਿਆਂ ਨੂੰ ਚਰਨ ਦੀ ਪਈ ਹੋਈ ਸੀ। ਪੁਆਇੰਟ ਵੀ ਬਰਾਬਰ ਹੋ ਗਏ ਤੇ ਟਾਈਮ ਵੀ ਆਖ਼ਰੀ ਸਾਹਾਂ 'ਤੇ ਸੀ। ਸਾਰੇ ਸਮਝਦੇ ਸਨ ਕਿ ਇਹ ਆਖ਼ਰੀ ਕੌਡੀ ਹੈ। ਚਰਨ ਦਾ ਇੱਕ ਪੈਰ ਹੇਠੋਂ ਜ਼ਖ਼ਮੀ ਹੋ ਗਿਆ ਤੇ ਲਹੂ ਵਗ ਰਿਹਾ ਸੀ, ਪਰ ਉਸ ਨੂੰ ਕੋਈ ਪਤਾ ਨਹੀਂ ਸੀ। ਆਖ਼ਰੀ ਕੌਡੀ ਉਸ ਦੇ ਫਿਰ ਕਪਤਾਨ ਨਾਲ ਹੱਥ ਜੁੜ ਗਏ। ਇੱਕ ਤਰ੍ਹਾਂ ਸਾਨ੍ਹਾਂ ਦੇ ਭੇੜ ਹੋ ਰਹੇ ਸਨ ਅਤੇ ਜਿੱਤ-ਹਾਰ ਥਾਲੀ ਦੇ ਪਾਣੀ ਵਾਂਗ ਡੁੱਲ੍ਹ ਰਹੀ ਸੀ। ਕਪਤਾਨ ਨੇ ਹੁਸ਼ਿਆਰੀ ਕਰਨੀ ਚਾਹੀ ਤਾਂ ਮਾੜੇ ਖਿਡਾਰੀ ਨੂੰ ਵੀ ਮਾਰ ਕੇ ਖੇਲ ਜਿੱਤ ਲੈਣੀ ਚਾਹੀ। ਉਸ ਤੀਰ ਵਾਂਗ ਮੁੰਡਿਆਂ ਵਿੱਚ ਦੀ ਨਿਕਲਣਾ ਚਾਹਿਆ, ਪਰ ਚਰਨ ਨੇ ਉਸ ਦੀ ਪਿੱਠ 'ਤੇ ਪਹਿਲਾਂ ਹੀ ਹੱਥ ਮਾਰ ਦਿੱਤਾ ਤੇ ਉਸ ਨੂੰ ਲਲਕਾਰਿਆ, "ਤਕੜਾ ਹੋ ਓ ਗੱਭਰੂਆ।" ਕਪਤਾਨ ਨੇ ਜੋੜ ਕੇ ਦੁਹੱਥੜ ਚਰਨ ਦੀ ਹਿੱਕ ਵਿੱਚ ਮਾਰੀ ਤੇ ਉਸ ਦੇ ਪੈਰ ਉਖੇੜ ਦਿੱਤੇ।
ਪਰ ਉਹ ਸੰਭਲ ਗਿਆ। ਦੂਜੀ ਵਾਰ ਦੁਹੱਥੜ ਮਾਰਨ ਤੋਂ ਪਹਿਲਾਂ ਹੀ ਚਰਨ ਨੇ ਉਸ ਦੀਆਂ ਬਾਹਾਂ ਉਤਾਂਹ ਚੁੱਕ ਕੇ ਜੱਫਾ ਮਾਰ ਲਿਆ। ਲੋਕਾਂ ਉਦੋਂ ਹੀ ਤਾੜੀ ਮਾਰ ਦਿੱਤੀ। ਬੱਸ ਜਿੰਦੇ ਜੜੇ ਗਏ। ਕਪਤਾਨ ਦੇ ਸਾਹ ਟੁੱਟਣ 'ਤੇ ਸੀਟੀ ਵੱਜ ਗਈ। ਉਸ ਦੇ ਟੁੱਟਣ ਸਾਰ ਹੀ ਚਰਨ ਗਰਾਊਂਡ ਵਿੱਚ ਹਫ਼ ਕੇ ਡਿੱਗ ਪਿਆ। ਉਸ ਦਾ ਦਮ ਉੱਖੜਿਆ ਹੋਇਆ ਸੀ ਤੇ ਉਸ ਦੇ ਪਿੰਡੇ ਨੂੰ ਹੱਥ ਨਹੀਂ ਸੀ ਲੱਗਦਾ। ਚਰਨ ਨੂੰ ਡਿੱਗਾ ਵੇਖ ਕੇ ਨਾਰੇ ਮਾਤ ਪਾ ਗਈ। ਹੈੱਡਮਾਸਟਰ ਅਤੇ ਸਕੂਲ ਡਾਕਟਰ ਭੱਜੇ ਆਏ। ਉਹਨਾਂ ਦੇ ਪਿੱਛੇ ਜਗੀਰਦਾਰ ਵੀ ਮੋਟੀ ਦੇਹ ਨਾਲ ਹਿੱਲਦਾ-ਹਿੱਲਦਾ ਆ ਗਿਆ। "ਮੁੰਡਿਓ, ਇਹਨੂੰ ਘੁੱਟਣਾ ਸ਼ੁਰੂ ਕਰੋ।" ਸਕੂਲ ਡਾਕਟਰ ਫ਼ਿਕਰ ਅਨੁਭਵ ਕਰ ਰਿਹਾ ਸੀ। "ਹੈੱਡਮਾਸਟਰ ਸਾਹਬ, ਖ਼ੂਨ ਬੜਾ ਚੜ੍ਹਿਆ ਏ।" ਚਰਨ ਡੌਰ-ਭੌਰ ਝਾਕ ਰਿਹਾ ਸੀ। ਉਸ ਦੀ ਹੌਂਕਣੀ ਵਿੱਚ ਕੋਈ ਫ਼ਰਕ ਨਹੀਂ ਸੀ ਆਇਆ। ਭਰਪੂਰ ਦੀ ਅਜੀਬ ਹਾਲਤ ਸੀ। ਉਹ ਆਪਣੇ ਆਪ ਨੂੰ ਕਸੂਰਵਾਰ ਸਮਝਦਾ ਸੀ। ਲੋਕਾਂ ਦੇ ਹਿੱਲੇ ਇਕੱਠ ਨੂੰ ਪੁਲਿਸ ਨੇ ਫਿਰ ਥਾਂ ਪਰ ਬਿਠਾ ਦਿੱਤਾ। ਡਾਕਟਰ ਨੇ ਚਰਨ ਦੇ ਜ਼ਖ਼ਮੀ ਪੈਰ 'ਤੇ ਉੱਥੇ ਹੀ ਪੱਟੀ ਕਰ ਦਿੱਤੀ। ਫਸਟ ਏਡ ਦਾ ਸਾਮਾਨ ਉਸ ਕੋਲ ਸੀ। 10 ਕੁ ਮਿੰਟਾਂ ਪਿੱਛੋਂ ਚਰਨ ਕੁਝ ਤਕੜਾ ਹੋ ਗਿਆ। ਜਦੋਂ ਉਹ ਪੈਰ ਲਕੜਾਉਂਦਾ ਲੋਕਾਂ ਵਿੱਚ ਆਇਆ, ਸਾਰਿਆਂ ਨੇ ਉਸ ਨੂੰ ਸ਼ਾਬਾਸ਼ੀ ਦਿੱਤੀ। "ਅਸ਼ਕੇ ਮਾਂ ਦਿਆ ਪੁੱਤਾ, ਰੱਖ ਵਿਖਾਈ। ਆਫ਼ਰੀ ਓਏ ਤੇਰੇ ਜੰਮਣ ਵਾਲੀ ਤੇ।" ਕੌਡੀ ਦੀ ਖੇਡ ਜਿੱਤ ਕੇ ਚਰਨ ਪੜ੍ਹਾਈ ਵਿੱਚ ਜੁਟ ਗਿਆ। ਪਾਲ ਨੂੰ ਪਹਿਲੋਂ ਹੀ ਖੁੜਕ ਗਈ ਸੀ ਕਿ ਉਹ ਕਿਸੇ ਤਰ੍ਹਾਂ ਵੀ ਪਾਸ ਨਹੀਂ ਹੋ ਸਕਦਾ, ਇਸ ਲਈ ਉਸ ਦਾਖ਼ਲਾ ਨਾ ਭੇਜਿਆ। ਜਗੀਰਦਾਰ ਦੇ ਖਾਹ-ਮਖਾਹ ਹੋਣ 'ਤੇ ਉਹ ਰੁੱਸ ਕੇ ਪਟਿਆਲੇ ਚਲਾ ਗਿਆ ਅਤੇ ਉੱਥੋਂ ਕਈ ਦਿਨ ਵਾਪਸ ਨਾ ਆਇਆ। ਚਰਨ ਨੇ ਹੋਰ ਵੀ ਸੁੱਖ ਦਾ ਸਾਹ ਲਿਆ। ਉਹ ਆਪਣਾ ਡੇਰਾ-ਡੰਡਾ ਚੁੱਕ ਕੇ ਭਰਪੂਰ ਕੋਲ ਆ ਗਿਆ। ਦੋਵਾਂ ਦੀ ਲਗਨ ਅਤੇ ਸ਼ੌਕ ਇੱਕ ਦੂਜੇ ਲਈ ਬੜੇ ਸਹਾਈ ਹੋਏ। ਇਮਤਿਹਾਨ ਤੋਂ ਥੋੜ੍ਹੇ ਦਿਨ ਪਹਿਲਾਂ ਰਾਜ ਦੀ ਚਿੱਠੀ ਆਈ, "ਜੇਕਰ ਤੁਸਾਂ ਫਸਟ ਡਿਵੀਜ਼ਨ ਮਾਰ ਲਈ, ਤੁਹਾਨੂੰ ਮੂੰਹ ਮੰਗੀ ਸੁਗਾਤ। ਲੁਧਿਆਣੇ ਸੱਦ ਕੇ ਸਿਨੇਮਾ ਦਿਖਾਵਾਂਗੀ। ਜੇਕਰ ਥਰਡ ਡਿਵੀਜ਼ਨ ਵਿੱਚ ਡਿੱਗ ਪਏ, ਹਨੇਰਿਆਂ ਦੇ ਦੇਸ਼ ਆ ਪਾਵਾਂਗੀ। ਮੈਂ ਇਹ ਨਹੀਂ ਸੁਣ ਸਕਦੀ ਕਿ ਮੇਰਾ ਚਰਨ ਦੋ ਨੰਬਰ ਵੀ ਆ ਸਕਦਾ ਏ। ਬੱਸ ਹੀਰੋ, ਹੀਰੋ ਹੀ ਹੁੰਦਾ ਏ। ਤੁਹਾਡਾ ਸ਼ਾਈਨਿੰਗ ਹੋਣਾ ਮੇਰਾ ਆਪਣਾ ਆਪ ਏ। ਤੁਸੀਂ ਮੈਨੂੰ ਕਮਲੀ ਬਣਾ ਦਿੱਤਾ। ਮੇਰੇ ਜਜ਼ਬਾਤਾਂ ਵਿੱਚ ਮੁਸਕਾਨਾਂ ਦੀ ਅੱਗ ਬਾਲ ਦਿੱਤੀ। ਛੱਡੋ ਪਰ੍ਹਾਂ ਇਹਨਾਂ ਗੱਲਾਂ ਨੂੰ। ਇਮਤਿਹਾਨ ਵਿੱਚ ਘਬਰਾਉਣ ਦੀ ਲੋੜ ਨਹੀਂ। ਪਿਛਲੇ ਸਾਲ ਮੈਂ ਆਪ ਘਬਰਾ ਗਈ। ਉਂਜ ਕਲਾਸ ਵਿੱਚੋਂ ਹੁਸ਼ਿਆਰ ਸੀ। ਪੇਪਰ ਕਰਕੇ ਅੰਤ ਵਿੱਚ ਪੜ੍ਹ ਕੇ ਜ਼ਰੂਰ ਰੱਖਣਾ।" ਪੇਪਰ ਦੇਣ ਲਈ ਚਰਨ ਦੀ ਜਮਾਤ ਨੂੰ ਬਰਨਾਲੇ ਸਟੇਟ ਹਾਈ ਸਕੂਲ ਜਾਣਾ ਪਿਆ। ਇੱਕ-ਇੱਕ ਕਰਕੇ ਪਰਚੇ ਹੁੰਦੇ ਗਏ। ਚਰਨ ਦੇ ਸਿਰ ਤੋਂ ਮਣਾਂ ਮੂੰਹੀਂ ਭਾਰ ਲਹਿੰਦਾ ਗਿਆ। ਹਰ ਪਰਚੇ ਦੇ ਖਾਤਮੇ 'ਤੇ ਜਿਹੜਾ ਉਹ ਆਪਣੀ ਤਸੱਲੀ ਅਨੁਸਾਰ ਚੰਗਾ ਕਰ ਸਕਦਾ ਸੀ, ਖੁਸ਼ੀ ਦੀ ਛੱਲ ਉਸ ਨੂੰ ਉੱਚਾ ਚੁੱਕ ਜਾਂਦੀ। ਚਰਨ ਦੀ ਅੰਗਰੇਜ਼ੀ ਥੋੜ੍ਹੀ ਕਮਜ਼ੋਰ ਸੀ। ਬਾਕੀ ਦੇ ਮਜ਼ਮੂਨਾਂ ਵਿੱਚ ਉਹ ਭਰਪੂਰ ਤੋਂ ਕਿਸੇ ਵੀ ਤਰ੍ਹਾਂ ਘੱਟ ਨਹੀਂ ਸੀ। ਭਰਪੂਰ ਨੇ ਮੁਸਕਰਾਂਦਿਆਂ ਕਿਹਾ, "ਤੇਰਾ ਬੀ ਪੇਪਰ ਮੈਂ ਕਰਾਂਗਾ।"
ਤੂੰ ਮੇਰਾ ਕਰਦਿਆਂ ਥੋੜ੍ਹਾ ਹੁਸ਼ਿਆਰ ਰਹੀਂ, ਕਿਤੇ ਤੇਰੀ ਸਰਦਾਰਨੀ ਗੁੱਸੇ ਹੀ ਨਾ ਹੋ ਜਾਵੇ ਨੰਬਰ 2 ਆ ਜਾਣੇ 'ਤੇ।" "ਅੱਲਾ! ਤੂੰ ਝੇਡਾਂ ਨਾ ਕਰ ਸਾਨੂੰ, ਅਸੀਂ ਕੁਰਬਾਨੀ ਕਰ ਸਕਦੇ ਹਾਂ।" "ਫੇਰ ਤਾਂ ਤੂੰ ਕੁਰਬਾਨੀ ਦਾ ਫਲ ਵੀ ਖਾ ਸਕਦੈਂ।" ਆਪਣੀ ਤਰ੍ਹਾਂ ਦੀ ਨਜ਼ਾਕਤ ਵਿੱਚ ਚਰਨ ਦਾ ਬੁੱਲ੍ਹ ਢਿੱਲਾ ਛੱਡਿਆ ਹੋਇਆ ਸੀ। "ਰਾਜ ਕੁੜੀ ਤਾਂ ਜੇ ਕਿਸੇ ਨੂੰ ਮਿੱਟੀ ਦੀ ਵੀ ਮਿਲੇ, ਦੁਨੀਆਂ ਨੂੰ ਵਿਖਾਵੇ ਨਾ। ਹੁਣ ਯਾਰੀ ਕਰਕੇ ਤੇਰੇ ਕੋਲੋਂ ਖੋਹੀ ਨਹੀਂ ਜਾਂਦੀ, ਨਹੀਂ ਤਾਂ ਭਾਵੇਂ ਡਾਕਾ ਨਾ ਮਾਰਨਾ ਪੈਂਦਾ। ਪਰ ਫੇਰ ਵੀ ਤੂੰ ਸਾਡੇ ਕੋਲੋਂ ਤਸੱਲੀ ਰੱਖ, ਹੋਰ ਕਿਸੇ ਦਾ ਵਸਾਹ ਨਾ ਕਰੀਂ।" ਭਰਪੂਰ ਦੇ ਕੁਦਰਤੀ ਅਰਮਾਨ ਨੰਗੇ ਹੋ ਗਏ ਸਨ, ਪਰ ਯਾਰੀ ਦੀ ਵਫ਼ਾ ਵਧੇਰੇ ਨਿੱਘਰ ਸਾਬਤ ਸੀ। "ਜੇ ਬਾਈ ਤੇਰੇ ਵਰਗੇ ਜ਼ੋਰਾਵਰਾਂ ਖੋਹਣੀ ਚਾਹੀ, ਸਾਡਾ ਜ਼ੋਰ ਚੱਲਣਾ ਏ?" ਚਰਨ ਨੇ ਇਹ ਗੱਲ ਵੀ ਲਾ ਕੇ ਆਖੀ ਸੀ। ਉਂਜ ਉਸ ਦੇ ਦਿਲ ਨੂੰ ਤਸੱਲੀ ਸੀ ਕਿ ਖੋਹ ਤਾਂ ਰੱਬ ਵੀ ਨਹੀਂ ਸਕਦਾ। "ਮੈਂ ਕੀ ਖੋਹਣੀ ਏ, ਖੋਹਣ ਵਾਲੇ ਹੋਰ ਹੀ ਜੰਮ ਪੈਂਦੇ ਹੁੰਦੇ ਐ।" "ਹਲਾ ਵੇਖਾਂਗੇ," ਚਰਨ ਨੇ ਬੇਪਰਵਾਹਾਂ ਵਾਂਗ ਆਖਿਆ। ਸਾਰੇ ਪਰਚੇ ਚੰਗੇ ਹੋ ਗਏ। 2 ਮਹੀਨੇ ਪਿੱਛੋਂ ਨਤੀਜਾ ਨਿਕਲਿਆ। ਚਰਨ ਸਾਰੇ ਸਕੂਲ ਵਿੱਚੋਂ ਫਸਟ ਆਇਆ। ਵਧਾਈਆਂ ਵਿੱਚ ਚਰਨ ਦੀ ਰੂਪ-ਰੇਖਾ ਹੋਰ ਵੀ ਨਿੱਖਰਦੀ ਜਾ ਰਹੀ ਸੀ। ਇਸ ਖੁਸ਼ੀ ਨੇ ਉਸ ਨੂੰ ਖੀਵਾ ਬਣਾ ਸੁੱਟਿਆ। ਉਹ ਰਾਜ ਦੀਆਂ ਆਸਾਂ ਨਾਲੋਂ ਵੀ ਉੱਚਾ ਉੱਠਿਆ ਸੀ। ਬੜੀ ਛੇਤੀ ਉਹ ਰਾਜ ਨੂੰ ਇਹ ਖੁਸ਼ਖ਼ਬਰੀ ਸੁਣਾਉਣਾ ਚਾਹੁੰਦਾ ਸੀ ਕਿ ਉਹ ਹਵਲਦਾਰ ਹੋਣ ਵਾਲਾ ਏ ਤੇ ਉਸ ਜਗੀਰਦਾਰ ਦਾ ਸਰ੍ਹਾਣਾ ਮੱਲਣਾ ਸ਼ੁਰੂ ਕਰ ਦਿੱਤਾ। ਧੰਨਵਾਦ।